ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਨੌਲੇਜ ਮੈਂ ਤੁਹਾਨੂੰ ਦਵਾਂਗਾ ਤੇ ਨਾਲ ਹੀ ਐਮ ਸੀ ਕਿਊ ਕਰਾਂਗੇ, ਜਿਹੜੇ ਆਪਣੇ ਕੋਲ M C Q M P H W male, female, A N M, G N M ਦੇ ਲਈ ਬੇਟਾ ਇੰਪੋਰਟੈਂਟ ਹੋਣਗੇ, ਪੰਜਾਬੀ ਦੇ ਵਿੱਚ ਹੋਣਗੇ। ਤੇ ਬੇਟਾ, ਜੇਕਰ ਕੋਈ ਬੱਚਾ ਮੇਰੇ ਚੈਨਲ 'ਤੇ ਨਵਾਂ ਹੈਗਾ, ਉਹ ਮੇਰੇ ਚੈਨਲ ਨੂੰ ਮੇਰੇ ਚੈਨਲ 'ਤੇ ਜੇ ਜੇਕਰ ਕੋਈ ਬੱਚਾ ਨਵਾਂ ਹੈਗਾ ਬੇਟਾ, ਉਹ ਇੱਕ ਮਿੰਟ ਜਸਟ, ਜੇਕਰ ਕੋਈ ਬੱਚਾ ਮੇਰੇ ਚੈਨਲ 'ਤੇ ਨਵਾਂ ਬੇਟਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੇ, ਬੈਲ ਆਈਕਨ ਬਟਨ ਦਬਾ ਲੇ, ਨਾਲ ਹੀ ਬੇਟਾ ਆਪਣੇ ਕੋਲ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਵੇ। ਅਤੇ ਨਾਲ ਹੀ ਬੱਚੇ, ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰ ਸਕਦੇ ਹੋਗੇ। ਅਤੇ M P H W male, female, A N M, G N M, lab technician ਦੀਆਂ ਪੋਸਟਾਂ ਜਿਹੜੀਆਂ ਅੱਠ ਸੌ ਬਾਈ ਅਨਾਊਂਸ ਹੋ ਚੁੱਕੀਆਂ ਹੈਗੀਆਂ, ਉਹਦਾ ਨੋਟੀਫਿਕੇਸ਼ਨ ਜਲਦ ਹੀ ਜਾਰੀ ਹੋਣ ਵਾਲਾ ਹੈਗਾ। ਅਤੇ ਉਹਨਾਂ ਪੇ ਉਸ ਪੇਪਰ ਦੀ ਬੇਟਾ ਤਿਆਰੀ ਲਈ ਤੁਸੀਂ ਹੁਣ ਤੋਂ ਹੀ ਜੁੜ ਜਾਓ, ਤਾਂ ਜੋ ਬੇਟਾ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। ਨੋਟੀਫਿਕੇਸ਼ਨ ਦੀ ਵੇਟ ਨਾ ਕਰੋ। ਮੇਰਾ ਮੇਰੀ ਸੁਜੈਸ਼ਨ ਸਾਰੇ ਬੱਚਿਆਂ ਨੂੰ ਇਹੀ ਹੈ, ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰ ਸੰਪਰਕ ਕਰਕੇ ਔਨਲਾਈਨ ਕੋਚਿੰਗ ਲੈ ਸਕਦੇ ਹੋ। ਬਾਕੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡਾ ਫ੍ਰੀ WhatsApp group ਹੈ, ਉਹਦਾ ਲਿੰਕ ਦਿੱਤਾ ਹੋਇਆ, ਤੁਸੀਂ ਉਸ ਲਿੰਕ ਨੂੰ ਵੀ ਜੁਆਇਨ ਕਰ ਸਕਦੇ ਹੋ। ਅੱਜ ਬੱਚੇ ਅਸੀਂ ਮੋ ਮੋਸਟ ਇੰਪੋਰਟੈਂਟ, ਜਿਸ ਤਰ੍ਹਾਂ ਅਸੀਂ ਥੋੜ੍ਹੇ ਜਿਹੇ ਮੈਂ ਰੋਗ ਕਰਵਾਊਂਗਾ, ਜਿਹੜੇ ਰੋਗ ਬੇਟਾ ਆਮ ਤੌਰ ਤੌਰ 'ਤੇ ਆਪਣੇ ਕੋਲ ਪਰਜੀਵੀ ਦੁਆਰਾ ਹੁੰਦੇ ਨੇ, ਯਾਨੀ ਕਿ ਪ੍ਰੋਟੋਜੋਨ ਦੁਆਰਾ ਹੁੰਦੇ ਨੇ, ਪ੍ਰੋਟੋਜੋਆ ਦਾ ਦੁਆਰਾ ਹੁੰਦੇ ਨੇਗੇ, ਉਹ ਰੋਗਾਂ ਬਾਰੇ ਦੱਸੂੰਗਾ ਬੇਟਾ, ਉਹਨਾਂ ਦੇ ਵੈਕਟਰ ਦੱਸੂੰਗਾ, ਪਰਜੀਵੀ ਦਾ ਨਾਮ ਦੱਸੂੰਗਾ। ਜਿਸ ਤਰ੍ਹਾਂ ਅਸੀਂ ਮਲੇਰੀਆ ਦੀ ਗੱਲ ਕਰੀਏ, ਮਲੇਰੀਏ ਦੇ ਨਾਲ ਬੇਟਾ ਕਿਹੜੇ ਕਿਹੜੇ ਅੰਗ ਹੈ ਜਿਹੜੇ ਪ੍ਰਭਾਵਿਤ ਹੁੰਦੇ ਨੇਗੇ? ਇੱਕ ਤਾਂ ਬੇਟਾ ਤਿੱਲੀ, ਤਿੱਲੀ ਬੇਟਾ ਅਸੀਂ ਪੈਨਕ੍ਰੀਆਜ ਨੂੰ ਬੋਲਦੇ ਆਂਗੇ, ਤਿੱਲੀ ਅਤੇ ਆਰ ਬੀ ਸੀ ਬੇਟਾ ਰੈੱਡ ਬਲੱਡ ਸੈੱਲ ਹੈ ਜਿਹੜੇ, ਉਹ ਮਲੇਰੀਆ ਦੇ ਦੁਆਰਾ ਅਫੈਕਟਡ ਹੁੰਦੇ ਨੇਗੇ, ਪ੍ਰਭਾਵਿਤ ਹੁੰਦੇ ਨੇ। ਅਤੇ ਮਲੇਰੀਆ ਦਾ ਜਿਹੜਾ ਪਰਜੀਵੀ ਦਾ ਨਾਮ ਹੈਗਾ ਪਲਾਜ਼ਮੋਡੀਅਮ। ਅਤੇ ਲੱਛਣ ਬੇਟਾ ਮਲੇਰੀਆ ਦੇ ਕੇਸ ਦੇ ਵਿੱਚ ਠੰਡ ਨਾਲ ਬੁਖਾਰ ਚੜ੍ਹਦਾ ਹੈਗਾ ਅਤੇ ਸ਼ਿਵਰਿੰਗ ਵਗੈਰਾ ਹੁੰਦੀ ਹੈ। ਅਤੇ ਵਾਹਕ ਵੈਕਟਰ ਮੱਛਰ ਜਿਹੜਾ ਹੈਗਾ ਫੀਮੇਲ ਐਨੋਫਲੀਜ ਹੈ, ਮਾਦਾ ਐਨੋਫਲੀਜ। ਪਾਇਰੀਆ ਦੀ ਗੱਲ ਕਰੀਏ ਬੇਟਾ, ਪਾਇਰੀਆ ਜਿਹੜਾ ਹੈਗਾ ਮਸੂੜੇ, ਯਾਨੀ ਕਿ ਆਪਣੇ ਕੋਲ ਦੰਦਾਂ ਦੇ ਉੱਪਰ ਜਿਹੜੇ ਮਸੂੜੇ ਹੈਗੇ, ਉਹ ਉਹਨਾਂ ਨੂੰ ਪ੍ਰਭਾਵਿਤ ਕਰਦਾ ਹੈਗਾ। ਇਹ ਆਂਟ ਅਮੀਬਾ ਜੀਜੀਵੈਲਿਸ ਰਾਹੀਂ ਬੇਟਾ ਸਪਰੈਡ ਹੁੰਦਾ ਹੈਗਾ, ਪਰਜੀਵੀ ਹੈ ਇਹਦਾ ਨਾਮ। ਇਹਦੇ ਵਿੱਚ ਕੀ ਹੈ ਬੇਟਾ, ਮਸੂੜਿਆਂ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈਗਾ। ਇਹ ਇਹ ਵੈਕਟਰ ਬੋਰਨ ਡਿਜੀਜ਼ ਨਹੀਂ ਹੈ। ਜਦੋਂ ਕਿ ਮਲੇਰੀਆ ਹੋ ਗਿਆ, ਸਲੀਪਿੰਗ ਸਿਕਨੈਸ ਹੋ ਗਿਆ ਅਤੇ ਕਾਲਾ ਆਜਰ ਹੋ ਗਿਆ, ਉਹ ਵੈਕਟਰ ਬੋਰਨ ਡਿਜੀਜ਼ ਹੈ, ਕਿਉਂਕਿ ਵੈਕਟਰ ਕੋਈ ਨਾ ਕੋਈ ਜਿਹੜਾ ਵੈਕਟਰ ਹੈ, ਵਾਹਕ ਹੈ, ਜਿਹੜਾ ਇੱਕ ਅਨਹੈਲਦੀ, ਇੱਕ ਹੈਲਦੀ ਪਰਸਨ ਤੋਂ ਅਨਹੈਲਦੀ ਪਰਸਨ ਤੱਕ ਬੇਟਾ ਬਿਮਾਰੀ ਨੂੰ ਲੈ ਕੇ ਜਾਂਦਾ ਹੈਗਾ। ਹੁਣ ਸੌਣ ਦੀ ਬਿਮਾਰੀ ਦੀ ਗੱਲ ਕਰੀਏ, ਸਲੀਪਿੰਗ ਸਿਕਨੈਸ, ਇਹ ਬੇਟਾ ਦਿਮਾਗ ਨੂੰ, ਯਾਨੀ ਕਿ ਸਾਡੇ ਬ੍ਰੇਨ ਨੂੰ ਅਫੈਕਟ ਕਰਦੀ ਹੈਗੀ। ਇਹਦਾ ਪਰਜੀਵੀ ਦਾ ਨਾਮ ਹੈਗਾ ਟਰਾਈਪੈਨੋਸੋਮਾ। ਬੇਟਾ, ਇਹਦੇ ਨਾਲ ਬਹੁਤ ਹੀ ਨੀਂਦ ਨਾਲ ਬੁਖਾਰ ਹੁੰਦਾ ਹੈਗਾ, ਬਹੁਤ ਨੀਂਦ ਨਾਲ ਬੁਖਾਰ ਹੁੰਦਾ ਹੈਗਾ ਬੇਟਾ। ਨਾਲ ਤਾਂ ਨੀਂਦ ਬਹੁਤ ਆਉਂਦੀ ਹੈ ਅਤੇ ਬੁਖਾਰ ਵੀ ਬਹੁਤ ਹੁੰਦਾ ਹੈਗਾ। ਇਹ ਬੇਟਾ ਟੈਸੀ ਟੈਸੀ ਫਲਾਈ, ਯਾਨੀ ਕਿ ਸੀਸੀ ਫਲਾਈ ਰਾਹੀਂ ਬੇਟਾ ਸਪਰੈਡ ਹੁੰਦਾ ਹੈਗਾ, ਯਾਦ ਰੱਖਣਾ ਹੈਗਾ। ਪੈਚਿਸ ਦੀ ਗੱਲ ਕਰੀਏ ਬੇਟਾ, ਇਹ ਪੈਚਿਸ ਬੇਟਾ ਅੰਤੜੀ ਦੀ ਬਿਮਾਰੀ ਹੈ, ਐਂ ਆਂਟਅਮੀਬਾ ਹਿਸਟੋਲਾਈਟਿਕਾ ਦੁਆਰਾ ਹੁੰਦੀ ਹੈ ਬੇਟਾ, ਜਿਹਨੂੰ ਅਸੀਂ ਡਾਈਸੈਂਟਰੀ ਬੋਲ ਦਿੰਦੇ ਹੈਗੇ। ਇਹਦੇ ਇਹਦੇ ਵਿੱਚ, ਡਾਈਸੈਂਟਰੀ ਦੇ ਵਿੱਚ ਬੇਟਾ ਸਟੂਲ ਦੇ ਵਿੱਚ ਬੇਟਾ ਮਿਊਕਸ ਅਤੇ ਖੂਨ ਆਉਂਦਾ ਹੈਗਾ, ਯਾਦ ਰੱਖਣਾ, ਮਿਊਕਸ ਅਤੇ ਖੂਨ ਵਾਲੇ ਦਸਤ ਹੁੰਦੇ ਨੇ ਪੈਚਿਸ ਦੇ ਵਿੱਚ, ਡਾਈਸੈਂਟਰੀ ਦੇ ਵਿੱਚ, ਠੀਕ ਹੈ। ਕਾਲਾ ਅਜਰ ਦੀ ਗੱਲ ਕਰੀਏ ਬੇਟਾ, ਕਾਲਾ ਅਜਰ ਜਿਹੜਾ ਬੋਨ ਮੈਰੋ ਨੂੰ ਇਫੈਕਟ ਕਰਦਾ ਹੈਗਾ। ਸਾਨੂੰ ਪਤਾ ਹੈਗਾ ਬੋਨ ਮੈਰੋ ਉਹ ਜਗ੍ਹਾ ਹੈ ਜਿੱਥੇ ਆਰ ਬੀ ਸੀ ਦੀ ਫੋਰਮੇਸ਼ਨ ਹੁੰਦੀ ਹੈ ਅਡਲਟ ਦੇ ਵਿੱਚ, ਅਤੇ ਬੱਚਿਆਂ ਦੇ ਵਿੱਚ ਜਿਹੜੀ ਆਰ ਬੀ ਸੀ ਦੀ ਫੋਰਮੇਸ਼ਨ ਹੈਗੀ ਉਹ ਆਪਣੇ ਕੋਲ ਲੀਵਰ ਲੀਵਰ ਦੇ ਵਿੱਚ ਹੁੰਦੀ ਹੈ, ਯਾਦ ਰੱਖਣਾ, ਲੀਵਰ ਅਤੇ ਸਪਲੀਨ ਦੇ ਵਿੱਚ। ਅਤੇ ਆਪਣੇ ਕੋਲ ਕਾਲਾ ਅਜਰ ਹੈ ਜਿਹੜਾ, ਇਹਦੇ ਵਿੱਚ ਬਹੁਤ ਜ਼ਿਆਦਾ ਤੇਜ਼ ਬੁਖਾਰ ਹੁੰਦਾ ਹੈਗਾ। ਇਹ ਬੇਟਾ ਬਲੂ ਬਾਲੂ ਮੱਖੀ ਬੇਟਾ ਫਿਲੋਬੋਟੋਮਸ ਸੈਂਡ ਫਲਾਈ ਰਾਹੀਂ ਬੇਟਾ ਹੁੰਦਾ ਹੈਗਾ, ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈ ਇਹ ਬੇਟਾ। ਮੈਂ ਤੁਹਾਨੂੰ ਕੁਝ ਕੁ ਜਿਹੜੀਆਂ ਬਿਮਾਰੀਆਂ ਜਿਹੜੀਆਂ ਕਰਾਈਆਂ ਗਈਆਂ, ਪਰਜੀਵੀ ਦੁਆਰਾ ਹੋਣ ਵਾਲੀਆਂ ਬੇਟਾ ਬਿਮਾਰੀਆਂ ਦਿਖਾ ਕਰਾਈਆਂ ਗਈਆਂ। ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਹੈਗਾ ਵੈਕਟਰ ਬੋਰਨ ਡਿਜੀਜ਼ ਜਿਹੜੀਆਂ ਵਾਹਕ ਦੇ ਦੁਆਰਾ ਹੁੰਦੀਆਂ, ਮਲੇਰੀਆ, ਸੌਣ ਦੀ ਬਿਮਾਰੀ ਅਤੇ ਕਾਲਾ ਅਜਰ। ਇਹ ਬੱਚੇ ਤੁਸੀਂ ਕਰਦੇ ਜਾਓ, ਇੰਪੋਰਟੈਂਟ ਹੈਗਾ ਪੇਪਰ ਦੇ ਲਈ, ਇਹ ਬਿਮਾਰੀਆਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅਤੇ ਉਸ ਤੋਂ ਬਾਅਦ ਬੇਟਾ ਇਹ ਸਾਰੇ ਨੋਟਸ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਮਿਲ ਜਾਣਗੇ, ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਤੇ ਇੱਕ ਬੇਟਾ ਪਹਿਲਾਂ ਵੀਡੀਓ ਅਪਲੋਡ ਹੋ ਚੁੱਕੀ ਹੈਗੀ, ਉਹਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਲਿਓ, ਉਹਨਾਂ ਦੇ ਵਿੱਚ ਵੀ ਐਮ ਸੀ ਕਿਊ ਮੈਂ ਕਰਵਾਏ ਹੋਏ ਨੇ। ਅਤੇ ਹੁਣ ਅੱਜ ਅਸੀਂ ਫੇਰ ਐਮ ਸੀ ਕਿਊ ਕਰਾਂਗੇ। ਐਮ ਸੀ ਕਿਊ ਦੇ ਬੇਟਾ ਇੱਕੋ ਇੱਕ ਐਮ ਸੀ ਕਿਊ, ਮੈਂ ਤੁਹਾਨੂੰ ਸਾਰੇ ਸਾਰੇ ਐਮ ਸੀ ਕਿਊ ਕਰਵਾਊਂਗਾ, ਤੁਸੀਂ ਦੇਖਦੇ ਜਾਓ। ਇੱਕ ਮਿੰਟ ਵੇਟ ਕਰੋ ਜਸਟ ਬੇਟਾ। ਆਹ ਇੱਕ ਪੇਜ ਨੰਬਰ ਵਨ ਵਾਲਾ ਐਮ ਸੀ ਕਿਊ ਮੈਂ ਕਰਵਾ ਚੁੱਕਿਆ, ਅੱਜ ਅਸੀਂ ਪੇਜ ਨੰਬਰ ਦੋ ਵਾਲੇ ਐਮ ਸੀ ਕਿਊ ਕਰਾਂਗੇ। ਦੇਖੋ ਬੇਟਾ, ਡੇਂਗੂ ਕਿੰਨਾ ਦੁਆਰਾ ਫੈਲਦਾ ਹੈ? ਬੇਟਾ, ਜਿਹੜਾ ਡੇਂਗੂ ਹੈਗਾ ਇਹ ਮੱਛਰ ਰਾਹੀਂ ਫੈਲਦਾ ਹੈਗਾ। ਡੇਂਗੂ ਜਿਹੜਾ ਇੱਕ ਵਾਇਰਲ ਡਿਜੀਜ਼ ਹੈ ਬੇਟਾ, ਯਾਦ ਰੱਖਣਾ, ਵਾਇਰਸ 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 ਤੋਂ ਹੋਣ ਵਾਲੀ ਬਿਮਾਰੀ ਹੈ, ਵਿਸ਼ਾਣੂ ਤੋਂ ਹੋਣ ਵਾਲੀ ਬਿਮਾਰੀ ਹੈ। ਪਰ ਡੇਂਗੂ ਹੈ ਜਿਹੜੀ ਉਹ ਮੱਛਰ ਰਾਹੀਂ ਫੈਲਦਾ। ਮੱਛਰ ਦਾ ਨਾਮ ਹੈਗਾ ਏਡੀਜ ਅਜਿਪਟੀ। ਏਡੀਜ ਅਜਿਪਟੀ ਤਿੰਨ ਬਿਮਾਰੀਆਂ ਦਾ ਕਾਰਨ ਬਣਦਾ, ਯੈਲੋ ਫੀਵਰ ਯੈਲੋ ਫੀਵਰ ਬੇਟਾ, dengue dengue fever, yellow fever. ਅਤੇ ਬੱਚੇ ਆਪਣੇ ਕੋਲ ਇਹ ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈ। ਅਤੇ ਆਪਣੇ ਕੋਲ ਜੈਨੇਟਿਕ ਹੇਰਾਫੇਰੀ ਦੁਆਰਾ ਬੇਟਾ ਕੁਦਰਤੀ ਅਲੱਗ ਸਲਾਦਾਂ ਤੋਂ ਵਿਕਸਿਤ ਕੀਤੇ ਗਏ ਬੈਕਟੀਰੀਆ ਦੇ ਤਣਾਅ ਨੂੰ ਤੇਲ ਦੇ ਛਿੱਟੇ ਦੇ ਇਲਾਜ ਲਈ ਵਰਤਿਆ ਜਾਂਦਾ ਹੈ? ਬੇਟਾ ਸੁਡੋਮੋਨਸ। ਸੁਡੋਮੋਨਸ ਹੈ ਜਿਹੜਾ, ਇਹ ਜੈਨੇਟਿਕ ਹੇਰਾਫੇਰੀ ਦੁਆਰਾ, ਠੀਕ ਹੈ, ਸੁਡੋਮੋਨਸ। ਵਾਇਰਸ ਕੀ ਹੈ ਬੇਟਾ? ਵਾਇਰਸ ਏ ਸੈਲੂਲਰ ਬੇਟਾ, ਏ ਸੈਲੂਲਰ ਬੇਟਾ ਅਸੀਂ ਵਾਇਰਸ ਨੂੰ ਬੋਲ ਦਿੰਦੇ ਹੈਗੇ, ਇੱਕ ਸੈੱਲ ਦਾ ਬਣਿਆ ਹੁੰਦਾ ਹੈਗਾ, ਏ ਸੈਲੂਲਰ ਹੈਗਾ ਵਾਇਰਸ। ਜਿਹੜਾ ਵਾਇਰਸ ਹੈ ਬੇਟਾ, ਜਦੋਂ ਤਾਂ ਇਹ ਇਨਵਾਇਰਮੈਂਟ ਦੇ ਵਿੱਚ ਪਿਆ ਹੈਗਾ ਤਾਂ ਉਹਨੂੰ ਅਸੀਂ ਬੋਲਦੇ ਹਾਂ ਨੋਨ ਲਿਵਿੰਗ। ਜਦੋਂ ਇਹ ਕਿਸੇ ਵੀ ਬੋਡੀ ਦੇ ਵਿੱਚ ਐਂਟਰ ਕਰ ਗਿਆ, ਲਿਵਿੰਗ ਬੋਡੀ ਦੇ ਵਿੱਚ ਐਂਟਰ ਕਰ ਗਿਆ, ਤਾਂ ਉਹਨੂੰ ਅਸੀਂ ਬੋਲ ਦਿੰਦੇ ਹੈਗੇ ਇਹ ਲਿਵਿੰਗ ਹੈਗਾ ਵਾਇਰਸ। ਇਸ ਕਰਕੇ ਅਸੀਂ ਵਾਇਰਸ ਨੂੰ ਇਸ ਕਰਕੇ ਅਸੀਂ ਵਾਇਰਸ ਨੂੰ ਬੇਟਾ ਅਸੀਂ ਵਾਇਰਸ ਨੂੰ ਕੀ ਕਹਿੰਦੇ ਹੈਗੇ? ਲਿਵਿੰਗ ਕੈਮੀਕਲ ਵੀ ਕਹਿ ਦਿੰਦੇ ਹਾਂ। ਲਿਵਿੰਗ ਕੈਮੀਕਲ ਵਾਇਰਸ ਨੂੰ ਕਿਹਾ ਜਾਂਦਾ ਬੇਟਾ, ਯਾਦ ਰੱਖਣਾ, ਇੰਪੋਰਟੈਂਟ ਪੁਆਇੰਟ ਹੈ। ਨੈਕਸਟ ਬੇਟਾ, ਹੇਠ ਲਿਖਿਆ ਵਿੱਚ ਸਾਰੀਆਂ ਹੇਠ ਲਿਖੀਆਂ ਸਾਰੀਆਂ ਬੇਟਾ ਪ੍ਰੋਟੋਜ਼ੋਨ ਬਿਮਾਰੀਆਂ ਹਨ, ਇੱਕ ਨੂੰ ਛੱਡ ਕੇ। ਬੇਟਾ ਜਿਹੜਾ ਆਪਣੇ ਕੋਲ ਹਾਥੀ ਰੋਗ ਹੋ ਗਿਆ ਬੇਟਾ, ਪੂਰਬੀ ਜ਼ਖਮ ਹੋ ਗਿਆ, ਨੀਂਦ ਦੀ ਬਿਮਾਰੀ ਹੋ ਗਿਆ, ਕਾਲਾ ਆਜ਼ਰ ਹੋ ਗਿਆ। ਹੁਣ ਇਹਨੇ ਪ੍ਰੋਟੋਜ਼ੋਨ ਬੇਟਾ, ਆਪਣੇ ਕੋਲ ਨੀਂਦ ਦੀ ਬਿਮਾਰੀ ਹੋ ਗਈ, ਕਾਲਾ ਆਜ਼ਰ ਹੋ ਗਿਆ ਅਤੇ ਪੂਰਬੀ ਜ਼ਖਮ, ਇਹ ਆਪਣੇ ਕੋਲ ਪ੍ਰੋਟੋਜ਼ੋਨਲ ਡਿਜੀਜ਼ ਹੈ। ਹਾਥੀ ਰੋਗ ਬੇਟਾ, ਐਲੀਫੈਂਟੀਆਸਿਸ, ਇਹ ਆਪਣੇ ਕੋਲ ਐਲੀਫੈਂਟੀਆਸਿਸ ਜਿਹੜੀ ਹੈਗੀ ਹੈਗੀ ਇਹ ਪ੍ਰੋਟੋਜ਼ੋਨਲ ਡਿਜੀਜ਼ ਨਹੀਂ ਹੈ ਬੇਟਾ। ਪੂਰਬੀ ਜ਼ਖਮ ਹੈ ਜਿਹੜਾ ਇਹ ਐਲੀਫੈਂਟੀਆਸਿਸ, ਪੂਰਬੀ ਜ਼ਖਮ ਜਿਹੜੀ ਹੈਗੀ ਹੈਗੀ ਇਹ ਆਪਣੇ ਕੋਲ ਪ੍ਰੋਟੋਜ਼ੋਨਲ ਡਿਜੀਜ਼ ਹੈ। ਲੋਕ ਜੋਆ, ਲੋਕ ਜਾ ਬੇਟਾ ਰੋਗ ਸੰਬੰਧੀ ਕਿਹੜੀ ਸਥਿਤੀ ਹੈ ਬੇਟਾ? ਟੈਟਨਸ ਨੂੰ ਅਸੀਂ ਲੋਕ ਜੋ ਦੇ ਨਾਲ ਯਾਦ ਰੱਖਦੇ ਹਾਂ। ਟੈਟਨਸ ਦੇ ਵਿੱਚ ਬੇਟਾ ਜਬਾੜੇ ਆ ਜਿਹੜੇ ਉਹ ਬਿਲਕੁਲ ਪਚੀੜੇ ਜਾਂਦੇ ਨੇ, ਅਸੀਂ ਕਹਿ ਸਕਦੇ ਹਾਂ ਕਿ ਉਹਨੂੰ ਅਸੀਂ ਲੋਕ ਜਾ ਕਹਿ ਦਿੰਦੇ ਹਾਂ, ਠੀਕ ਹੈ। ਇਹ ਆਪਣੇ ਕੋਲ ਡੀ। ਜਿਹੜਾ ਫਲੇਰੀਆਸਿਸ ਹੁੰਦਾ ਬੇਟਾ ਅਤੇ ਅਲਫੈਂਟੀਆਸਿਸ, ਇਹ ਸੋਰੀ ਫਲੇਰੀਆਸਿਸ ਅਤੇ ਜਪਾਨੀਜ ਇੰਸ ਇਨਸੈਫੇਲਾਈਟਸ, ਜਪਾਨੀਜ ਇਨਸੈਫੇਲਾਈਟਸ ਬੇਟਾ ਅਤੇ ਫਲੇਰੀਆਸਿਸ, ਇਹ ਕਿਊਲੈਕਸ ਮੱਛਰ ਰਾਹੀਂ ਫੈਲਦਾ। ਐਨੋਫਲੀਜ ਮੱਛਰ ਰਾਹੀਂ ਮਲੇਰੀਆ ਹੁੰਦਾ, ਏਡੀਜ ਰਾਹੀਂ ਬੇਟਾ yellow fever yellow fever, dengue fever, ਠੀਕ ਹੈ। ਇਹ ਆਪਣੇ ਕੋਲ ਏਡੀਜ ਮੱਛਰ ਰਾਹੀਂ ਫੈਲਦਾ। ਮਾਈਕੋਬੈਕਟੀਰੀਅਮ ਲੈਪਰੇ ਬੇਟਾ ਕੀ ਹਨ ਬੇਟਾ? ਮਾਈਕੋਬੈਕਟੀਰੀਅਮ ਲੈਪਰੇ ਜਿਹੜੇ ਇਹ ਬੈਸਿਲਸ, ਇਹਨਾਂ ਦੀ ਜਿਹੜੀ ਸ਼ੇਪ ਹੈ, ਬੈਕਟੀਰੀਆ ਦੀ ਸ਼ੇਪ ਪੁੱਛੀ ਗਈ ਹੈ। ਮਾਈਕੋਬੈਕਟੀਰੀਅਮ ਲੈਪਰੇ ਜਿਹੜਾ ਬੇਟਾ ਲੈਪਰੋਸੀ ਦਾ ਕਾਰਨ ਬਣਦਾ ਹੈਗਾ ਅਤੇ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਇਹ ਟਿਊਬ ਟੀਬੀ ਦਾ ਕਾਰਨ ਬਣਦਾ। ਇਹ ਇਹਨਾਂ ਦੀ ਜਿਹੜੀ ਸ਼ੇਪ ਹੈ ਉਹ ਵੈਸਿਲਸ ਹੁੰਦੀ ਹੈ। ਮਾਈਕੋਬੈਕਟੀਰੀਅਮ ਦੀ ਜਿਹੜੀ ਸ਼ੇਪ ਹੈ ਉਹ ਵੈਸਿਲਸ ਹੈ। ਇਹ ਆਪਸ਼ਨ ਬਿਲਕੁਲ ਕਰੈਕਟ ਹੈ ਬੇਟਾ। ਕੋਕਸ ਰਾਊਂਡ ਸ਼ੇਪ ਬੇਟਾ ਬੋਲ ਦਿੰਦੇ ਆ, ਸਪਾਇਰਲ ਸਪਰਿੰਗ ਸ਼ੇਪ ਹੁੰਦੀ ਹੈਗੀ। ਇਸ ਕਰਕੇ ਬੇਟਾ ਹਰੇਕ ਪੁਆਇੰਟ ਨੂੰ ਯਾਦ ਰੱਖਣਾ ਹੈ।
ਪੀਲੀਆ ਦੇ ਲੱਛਣ ਮੁੱਖ ਤੌਰ 'ਤੇ ਕਿਸ ਅੰਗ ਦੇ ਵਿਕਾਰ ਜਾਂ ਖਰਾਬੀ ਦੇ ਕਾਰਨ ਹੁੰਦੇ ਨੇ? ਬੇਟਾ, ਪੀਲੀਏ ਦੇ ਵਿੱਚ ਜਿਗਰ ਜਿਹੜਾ ਹੈਗਾ, ਬੀ ਆਪਸ਼ਨ ਬਿਲਕੁਲ ਕਰੈਕਟ ਹੋ ਜੂਗੀ, ਕਿਉਂਕਿ ਆਪਣੇ ਕੋਲ ਜਿਗਰ ਹੈ ਜਿਹੜਾ ਪੀਲੀਏ ਦੇ ਕੇਸ ਦੇ ਵਿੱਚ ਜਿਗਰ ਨੂੰ ਹੀ ਅਫੈਕਟ ਕਰਦੀ ਹੈ, ਕਰਦਾ ਹੈਗਾ ਪੀਲੀਆ। ਠੀਕ ਹੈ, ਯਾਦ ਰੱਖਣਾ ਇੰਪੋਰਟੈਂਟ ਹੈ। ਉਹ ਕਿਹੜਾ ਰਸਾਇਣ ਹੈ ਜੋ ਕਲਾ ਅਤੇ ਸ਼ਿਲਪਕਾਰੀ ਵਿੱਚ ਵਰਤਿਆ ਜਾਂਦਾ ਹੈ ਅਤੇ ਅਨੀਮੀਆ ਅਤੇ ਲੁਕੀਮੀਆ ਦਾ ਕਾਰਨ ਬਣਦਾ ਹੈ? ਬੇਟਾ, ਉਹ ਆਪਣੇ ਕੋਲ ਬੈਂਜਿਨ। ਬੈਂਜਿਨ ਬੇਟਾ ਇੱਕ ਰਸਾਇਣ ਹੈ, ਕੈਮੀਕਲ ਹੈਗਾ, ਜਿਹੜਾ ਬੇਟਾ ਅਸੀਂ ਕਲਾ ਅਤੇ ਸ਼ਿਲਪਕਾਰੀ ਦੇ ਵਿੱਚ ਵਰਤਦੇ ਹੈਗੇ ਅਤੇ ਇਹ ਆਪਣੇ ਕੋਲ ਅਨੀਮੀਆ ਅਤੇ ਲੁਕੀਮੀਆ ਦਾ ਕਾਰਨ ਬਣਦਾ। ਬੇਟਾ, ਲੁਕੀਮੀਆ ਨੂੰ ਅਸੀਂ ਬਲੱਡ ਕੈਂਸਰ ਬੋਲਦੇ ਹਾਂ, ਯਾਦ ਰੱਖਣਾ। ਤੁਹਾਨੂੰ ਪੁੱਛ ਲਿਆ ਜਾਵੇ ਲੁਕੀਮੀਆ ਕੀ ਹੈ, ਬਲੱਡ ਕੈਂਸਰ, ਅਤੇ ਅਨੀਮੀਆ ਬੇਟਾ ਖੂਨ ਦੀ ਕਮੀ, ਆਇਰਨ ਡੈਫੀਸ਼ੈਂਸੀ, ਆਇਰਨ ਦੇ ਕਾਰਨ ਹੁੰਦਾ ਬੇਟਾ, ਇੰਪੋਰਟੈਂਟ ਹੈ। ਮੈਨਿੰਜਾਈਟਸ ਜਿਹੜੀ ਬਿਮਾਰੀ ਹੈ, ਇਹ ਬੇਟਾ ਦਿਮਾਗ ਨੂੰ ਅਫੈਕਟ ਕਰਦੀ ਹੈ। ਇਹਦੇ ਵਿੱਚ ਦਿਮਾਗ ਦੀ ਝਿੱਲੀ ਦੀ ਸੋਜ ਹੋ ਜਾਂਦੀ ਹੈ ਮੀਨਿੰਗ ਮੈਨਿਨਜਾਈਟਸ ਦੇ ਵਿੱਚ। ਠੀਕ ਹੈ। ਆਮ ਜ਼ੁਕਾਮ ਦਾ ਕਾਰਨ ਬੇਟਾ ਵਾਇਰਸ ਹੁੰਦਾ ਹੈਗਾ, ਜਿਹਨੂੰ ਅਸੀਂ ਬੋਲ ਦਿੰਦੇ ਹੈਗੇ ਵਿਸ਼ਾਣੂ, ਯਾਦ ਰੱਖਣਾ ਹੈਗਾ। ਸੀ ਆਪਸ਼ਨ ਬਿਲਕੁਲ ਠੀਕ ਹੈ। ਕਾਲਾ ਅਜਰ ਦਾ ਵੈਕਟਰ ਕੀ ਹੈ ਬੇਟਾ? ਕਾਲਾ ਅਜਰ ਦਾ ਜਿਹੜਾ ਵੈਕਟਰ ਹੈਗਾ ਉਹ ਸੈਂਡ ਫਲਾਈ ਬੇਟਾ, ਹੁਣੀ ਦੱਸਿਆ ਸੀਗਾ, ਬਾਲੂ ਬਾਲੂ ਫਲਾਈ ਜਾਂ ਸੈਂਡ ਫਲਾਈ, ਫਿਲੋਬੋਟੋਮਸ ਮਿਨ ਸੈਂਡ ਫਲਾਈ ਹੈ ਬੇਟਾ, ਯਾਦ ਰੱਖਣਾ ਹੈਗਾ। ਐਨੋਫਲੀਜ ਹੈ ਜਿਹੜਾ, ਇਹ ਆਪਣੇ ਕੋਲ ਮਲੇਰੀਆ ਦਾ ਕਾਰਨ ਬਣਦਾ ਹੈਗਾ। ਕਿਊਲੈਕਸ ਮੱਛਰ ਹੈ ਜਿਹੜਾ, ਇਹ ਆਪਣੇ ਕੋਲ ਜਾਪਾਨੀ ਇਨਸੈਫੇਲਾਈਟਸ ਅਤੇ ਫਲੇਰੀਆਸਿਸ ਦਾ ਕਾਰਨ ਬਣਦਾ ਹੈਗਾ। ਜਾਪਾਨੀ ਇਨਸੈਫੇਲਾਈਟਸ ਅਤੇ ਫਲੇਰੀਆਸਿਸ ਦਾ ਕਾਰਨ ਆਪਣੇ ਕੋਲ ਕਿਊਲੈਕਸ ਮੱਛਰ ਬਣਦਾ। ਟੈਸੀ ਟੈਸੀ ਫਲਾਈ ਬੇਟਾ ਆਪਣੇ ਕੋਲ ਟਰਾਈਪੈਨੋਸੋਮਾ ਸਲੀਪਿੰਗ ਸਿਕਨੈਸ ਦਾ ਕਾਰਨ ਬਣਦੀ ਹੈ, ਜਦੋਂ ਕਿ ਕਾਲਾ ਅਜਰ ਦਾ ਕਾਰਨ ਬਣਦਾ ਸੈਂਡ ਫਲਾਈ। ਇੰਪੋਰਟੈਂਟ ਹੈ ਬੇਟਾ, ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬੋਲ ਰਿਹਾ ਹੈਗਾ ਇਹਨਾਂ ਨੂੰ ਲਿਖਦੇ ਜਾਇਆ ਕਰੋ, ਕਾਪੀ ਪੈਨ ਨਾਲ ਲੈ ਕੇ ਕੋਲੇ ਬੈਠਿਆ ਕਰੋ, ਕਾਪੀ ਦੇ ਉੱਪਰ ਬੇਟਾ ਪੈਨ ਨਾਲ ਲਿਖਦੇ ਜਾਇਆ ਕਰੋ, ਤਾਂ ਜੋ ਤੁਹਾਡੇ ਹਰੇਕ ਚੀਜ਼ ਯਾਦ ਰਹੇ। ਬੇਟਾ, ਲਕੀਮੀਆ ਖੂਨ ਦਾ ਕੈਂਸਰ, ਮੈਂ ਤੁਹਾਨੂੰ ਹੁਣੀ ਦੱਸ ਚੁੱਕਿਆ, ਬਲੱਡ ਕੈਂਸਰ ਨੂੰ ਲਕੀਮੀਆ ਬੋਲਦੇ ਆ। ਬੇਟਾ, ਇਹਦੇ ਵਿੱਚ ਕਿਹੜੇ ਸੈੱਲ ਹੈ ਜਿਹੜੇ ਅਸਧਾਰਨ ਤੌਰ 'ਤੇ ਵੱਧਦੇ ਨੇ? ਇਹਦੇ ਵਿੱਚ ਚਿੱਟੇ ਲਹੂ ਦੇ ਸੈੱਲ, ਵਾਈਟ ਬਲੱਡ ਸੈੱਲ ਬੇਟਾ ਅਸਧਾਰਨ ਬੇਟਾ ਤੌਰ 'ਤੇ ਵੱਧਦੇ ਨੇ, ਅਨਕੰਟਰੋਲਡ ਗਰੋਥ ਹੁੰਦੀ ਹੈਗੀ, ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਹੇਠ ਲਿਖਿਆਂ ਵਿੱਚੋਂ ਕਿਹੜੀ ਇੱਕ ਪਾਣੀ ਨਾਲ ਹੋਣ ਵਾਲੀ ਬਿਮਾਰੀ ਹੈ ਬੇਟਾ? ਵਾਟਰ ਬੋਰਨ ਡਿਜੀਜ਼ ਪੁੱਛਿਆ ਗਿਆ ਹੈਗਾ। ਹੈਜ਼ਾ ਜਿਹੜੀ ਹੈਗੀ ਹੈਗੀ ਉਹ ਵਾਟਰ ਬੋਰਨ ਡਿਜੀਜ਼ ਹੈ, ਯਾਦ ਰੱਖਣਾ ਹੈਗਾ। ਨੀਂਦ ਦੀ ਬਿਮਾਰੀ ਦਾ ਵੈਕਟਰ ਬੇਟਾ, ਜਿਹਨੂੰ ਅਸੀਂ ਸਲੀਪਿੰਗ ਸਿਕਨੈਸ ਬੋਲਦੇ ਹੈਗੇ, ਉਹਦੇ ਵਿੱਚ ਟੈਸੀ ਟੈਸੀ ਫਲਾਈ ਬੇਟਾ। ਮੈਂ ਸਲੀਪਿੰਗ ਸਿਕਨੈਸ ਜਿਹਦਾ ਵੈਕਟ ਆਪਣੇ ਕੋਲ ਪ੍ਰੋਟੋਜ਼ੋਨ ਦਾ ਨਾਮ ਹੈਗਾ ਟਰਾਈਪੈਨੋਸੋਮਾ ਬੇਟਾ, ਇੰਪੋਰਟੈਂਟ ਹੈ ਟੈਸੀ ਟੈਸੀ ਫਲਾਈ। ਬੱਚੇ, ਇਹ ਇੰਪੋਰਟੈਂਟ ਐਮ ਸੀ ਕਿਊ ਮੈਂ ਤੁਹਾਨੂੰ ਕਰਵਾ ਦਿੱਤੇ ਗਏ ਨੇ, ਦੂਸਰਾ ਪੇਜ ਵਿੱਚ ਮੈਂ ਕਵਰ ਕਰਤਾ। ਜੇਕਰ ਤੁਹਾਨੂੰ ਇਹ ਸਾਰੇ ਕੁਐਸਚਨ ਬੇਟਾ।
ਉਹਨਾਂ ਦੀ ਪੀ ਡੀ ਐਫ ਫੋਰਮ ਚਾਹੀਦੀ ਹੈ। ਇੰਪੋਰਟੈਂਟ ਸਾਰੇ ਐਮ ਸੀ ਕਿਊ ਬੇਟਾ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੇ ਗਏ ਨੇ। ਇਹ ਬੱਚੇ ਤੁਹਾਨੂੰ M P H W male female ਦੇ ਪੇਪਰ ਲਈ ਇੰਪੋਰਟੈਂਟ ਹੋਣਗੇ। ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਬੇਟਾ ਔਨਲਾਈਨ ਕੋਚਿੰਗ ਲੈ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਜਿਸ ਦੇ ਵਿੱਚ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਸਾਰੇ ਨੋਟਸ ਮਿਲ ਜਾਣਗੇ ਬੇਟਾ, ਔਨਲਾਈਨ ਕਲਾਸਿਜ ਮਿਲਣਗੀਆਂ ਅਤੇ ਆਪਣੇ ਕੋਲ ਤੁਹਾਨੂੰ ਰਿਕਾਰਡਡ ਕਲਾਸਿਜ ਮਿਲਣਗੀਆਂ, ਪਲੱਸ ਟੈਸਟ ਸੀਰੀ ਮਿਲੂਗੀ। ਤਾਂ ਇਸ ਕਰਕੇ ਬੇਟਾ ਦੇਰ ਨਾ ਕਰੋ, ਨਾਈਨ ਫੋਰ ਸਿਕਸ ਥ੍ਰੀ ਜ਼ੀਰੋ 'ਤੇ ਸੰ ਸੈਵਨ ਨਾਈਨ ਸਿਕਸ ਏਟ ਜ਼ੀਰੋ 'ਤੇ ਸੰਪਰਕ ਕਰੋ ਅਤੇ ਆਪਣਾ ਔਨਲਾਈਨ ਬੈਚ ਪੇਡ ਵਾਲਾ ਲੈ ਲਵੋ। ਅਤੇ ਜੇਕਰ ਤੁਸੀਂ ਫ੍ਰੀ WhatsApp group ਨਾਲ ਜੁੜਨਾ ਤਾਂ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਹੈਗਾ ਗਾ, ਉਸ ਨਾਲ ਜੁੜ ਸਕਦੇ ਹੋ। ਬਾਕੀ ਜੋ ਬੱਚੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ, ਲਾਈਕ ਵੀ ਕਰ ਦੇਣ ਬੇਟਾ, ਅਤੇ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲੈਣ, ਨਾਲ ਨਾਲ ਬੈਲ ਆਈਕਨ ਬਟਨ ਵੀ ਜ਼ਰੂਰ ਦਬਾ ਦੇਣ। Thank you so much for watching my channel Education Hub Ambe Institute Mansa ਤੇ ਪਟਿਆਲਾ।